ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਭਾਈ ਗੁਰਵੰਤ ਸਿੰਘ ਜੀ ਸ਼ਾਮਲ ਹੋਏ ਨੇ। ਸੋ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਹਾਂਜੀ, ਸਵਾਗਤ ਹੈ ਗੁਰਵੰਤ ਸਿੰਘ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਜੋ ਅੱਜ ਸਾਡੇ ਨਾਲ ਜਿਹੜੀਆਂ ਗੁਰਬਾਣੀ ਦੀਆਂ ਵਿਚਾਰਾਂ ਭਾਈ ਗੁਰਵੰਤ ਸਿੰਘ ਜੀ ਸਾਂਝੀਆਂ ਕਰਨਗੇ, ਸੋ ਕੁਝ ਵਿਚਾਰਾਂ ਜਿਹੜੀਆਂ ਉਹਨਾਂ ਨਾਲ ਆਪਾਂ ਕਰਦੇ ਹਾਂ ਜੀ। ਸੋ ਸਭ ਤੋਂ ਪਹਿਲਾਂ ਤਾਂ ਸਾਡੀ ਇਹੀ ਵਿਚਾਰ ਸੀਗੀ ਵੀ ਜਿਸ ਤਰ੍ਹਾਂ ਰਹਿਰਾਸ 'ਚ ਆਪਾਂ ਪੜ੍ਹਦੇ ਵੀ ਨੇ, ਆਮ ਲੋਕ ਪੜ੍ਹਦੇ ਨੇ, ਪਰ ਉਹ ਜਿਹਦੇ ਵਿੱਚ ਰਹਿਰਾਸ ਦਾ ਅਸਲੀ ਮਤਲਬ ਕੀ ਹੈ ਜੀ, ਵੀ ਉਹਦਾ ਅਰਥ ਸਮਝਾਇਓ। ਹਾਂਜੀ।
ਦੇਖੋ ਜੀ, ਰਹਿਰਾਸ ਦਾ ਮਤਲਬ ਹੁੰਦਾ ਰਸਤੇ ਦਾ ਖਰਚਾ
ਹਾਂਜੀ।
ਹੈ। ਹੁਣ ਰਸਤੇ ਦਾ ਖਰਚਾ ਕੀ ਆ?
ਹਾਂਜੀ।
ਜਦੋਂ ਆਪਾਂ ਆਮ ਵੀ ਕਿਤੇ ਦੁਨੀਆ ਦੇ ਸਫ਼ਰ ਦੇ ਵਿੱਚ ਚੱਲਦੇ ਹਾਂ, ਆਪਾਂ ਦੇਖਦੇ ਹਾਂ ਵੀ ਆਪਾਂ ਨੂੰ ਕਿੰਨੇ ਦਿਨ ਲੱਗਣੇ ਨੇ ਉੱਥੇ,
ਹਾਂਜੀ।
ਅਤੇ ਉਹ ਜਿਹੜਾ ਉਹਨੇ ਦਿਨਾਂ ਦਾ ਆਪਾਂ ਪੈਸਾ ਧੇਲਾ ਲੈ ਕੇ ਜਾਂਦੇ ਹਾਂ, ਸਮਾਨ ਲੈ ਕੇ ਜਾਂਦੇ ਹਾਂ
ਹਾਂਜੀ।
ਵੀ ਤਾਂ ਕਿ ਅਸੀਂ ਰਸਤੇ 'ਚੋਂ ਕਿਤੇ ਔਖੇ ਨਾ ਹੋਈਏ।
ਹਾਂਜੀ।
ਇਸੇ ਤਰ੍ਹਾਂ ਹੀ ਜਦੋਂ ਹੁਣ ਆਪਾਂ ਦੁਨੀਆ ਨੂੰ ਛੱਡ ਕੇ, ਲੋਕ ਨੂੰ ਛੱਡ ਕੇ ਪਰਲੋਕ ਵਿੱਚ ਜਾਣਾ,
ਹਾਂਜੀ।
ਉਹ ਵੀ ਆਪਣਾ ਉੱਥੇ ਵੀ ਆਪਾਂ ਨੂੰ ਖਰਚਾ ਚਾਹੀਦਾ।
ਹਾਂਜੀ।
ਉਹ ਖਰਚਾ ਹੈ ਕੀ? ਉਹ ਪਰਮਾਤਮਾ ਦਾ ਨਾਮ।
ਹਾਂਜੀ।
ਹੁਣ ਦੁਨੀਆ ਵਿੱਚ ਪਰਮਾਤਮਾ ਦਾ ਨਾਮ ਲੈਂਦੇ ਤਾਂ ਬਹੁਤ ਨੇ, ਪਰ ਜਿਹੜੇ ਸੋਚਦੇ ਨਹੀਂ ਗੇ ਵੀ ਆਪਾਂ ਸਿੱਧਾ ਰਾਹ ਆਪਣਾ ਸੌਖਾ ਰਾਹ, ਸੌਖਾ ਚੀਜ਼ ਕਿਹੜੀ ਹੈ ਜਿਹੜੀ ਆਪਾਂ ਲਿਜਾ ਸਕੀਏ ਹੈ। ਹੁਣ ਰਹਿਰਾਸ ਗੁਰਬਾਣੀ ਪੜ੍ਹਦੇ ਆ, ਉਹਦੇ ਵਿੱਚ ਇੱਕ ਸ਼ਬਦ ਆਉਂਦਾ, ਹਰ ਕੇ ਜਨ ਸਤਿਗੁਰੂ ਸਤਿਪੁਰਖਾ ਬਿਨੁ ਕਰੋ ਗੁਰ ਪਾਸ, ਹਮ ਕੀਰੇ ਕਿਰਮ ਸਤਿਗੁਰ ਸ਼ਨਾਈ ਕਰ ਦਿਆ ਨਾਮ ਪ੍ਰਗਾਸ, ਮੇਰੇ ਮੀਤ ਗੁਰ ਦੋ ਮੋਕਿਓ ਰਾਮ ਨਾਮ ਪ੍ਰਗਾਸ, ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ ਰਹਿਰਾਸ। ਉਹ ਕਹਿੰਦਾ ਗੁਰਮਤਿ ਨਾਮ, ਗੁਰੂ ਦੀ ਮੱਤ ਅਨੁਸਾਰ ਵੀ ਜਿਹੜਾ ਆਪਾਂ ਨਾਮ ਜਪਣਾ ਵਾ, ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਪਰਮਾਤਮਾ ਦੀ ਉਸਤਤੀ ਜਿਹੜੀ ਆ ਉਹੀ ਆਪਣਾ ਉਹ ਰਸਤੇ ਦਾ ਖਰਚਾ ਵਾ।
ਜੀ।
ਹੁਣ ਜਪਦੇ ਬਹੁਤ ਨੇ, ਪਰ ਜਿਹੜਾ ਕਿ ਪੂਰਨ ਸੰਤ ਬ੍ਰਹਮ ਗਿਆਨੀ ਨੇ ਨਾਮ ਦਿੱਤਾ ਹੁੰਦਾ, ਉਹ ਜਿਹੜਾ ਆਪਣਾ ਜਪਿਆ ਹੋਇਆ ਹੁੰਦਾ ਉਹ ਆਪਣੇ ਨਾਲ ਜਾਂਦਾ।
ਹਾਂਜੀ।
ਅੱਜ ਕੱਲ੍ਹ ਜਿਹੜੇ ਲੋਕ ਨੇ, ਜਿੰਨੇ ਪ੍ਰਚਾਰਕ ਨੇ, ਗ੍ਰੰਥੀ ਢਾਡੀ, ਆਪਾਂ ਗੁਰਦੁਆਰੇ ਵਿੱਚ ਆਮ ਸੁਣਦੇ ਆ ਵੀ ਦੇਹ ਨੂੰ ਨਾ ਮੰਨੋ, ਵੀ ਜਿਹੜੇ ਸੰਤ ਨੇ ਦੇਹ ਵਿੱਚ ਨੇ, ਇਹਨਾਂ ਨੇ ਇੱਥੋਂ ਚਲੇ ਜਾਣਾ। ਪਰ ਹੁਣ ਜੇ ਆਪਾਂ ਦੇਖੀਏ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਆਪਣਾ ਸ਼ਬਦ ਗੁਰੂ ਆ,
ਹਾਂਜੀ।
ਜੋ ਵੀ ਉੱਥੇ ਗ੍ਰੰਥੀ ਬੈਠਦਾ ਉਹ ਵੀ ਦੇਹ ਦੇ ਵਿੱਚ ਹੀ ਬਹਿੰਦਾ, ਦੇਹ ਦੇ ਵਿੱਚ ਹੀ ਉਸ ਨੇ ਉਪਦੇਸ਼ ਕਰਨਾ, ਤੇ ਜਿਹੜਾ ਪ੍ਰਚਾਰਕ ਨੇ ਉਹ ਵੀ ਦੇਹ ਦੇ ਵਿੱਚ ਹੀ ਹੁੰਦੇ ਨੇ, ਤੇ ਰਾਗੀ ਢਾਡੀ ਜਿੰਨੇ ਵੀ ਨੇ ਸਾਰੇ ਦੇਹ ਦੇ ਵਿੱਚ ਹੀ ਹੁੰਦੇ ਨੇ। ਤੇ ਜਿਹੜਾ ਪ੍ਰਚਾਰ ਕੀਤਾ ਹੋਇਆ, ਜਿਹੜਾ ਗੁਰੂ ਜੀ ਨੇ ਆਪਾਂ ਨੂੰ ਸ਼ਬਦ ਦਿੱਤਾ, ਉਹ ਦੇਹ ਵਾਸਤੇ ਦਿੱਤਾ ਵਾ। ਤੇ ਹੁਣ ਆਪਾਂ ਜੇ ਆਖੀ ਜਾਵਾਂਗੇ ਇਹ ਦੇਹ ਨੂੰ ਨਾ ਮੰਨੋ, ਸੰਤ ਨੂੰ ਨਾ ਮੰਨੋ, ਉਹ ਦੇਹ ਵਿੱਚ ਹੁੰਦਾ। ਜੇ ਆਪਾਂ ਹੁਣ ਇਹ ਗੱਲ ਸੋਚ ਲਈਏ ਵੀ ਉਹ ਜਿਹੜੇ ਪ੍ਰਚਾਰਕ ਨੇ ਇੱਕੋ ਹੀ ਗੱਲ ਕਹਿੰਦੇ ਨੇ ਵੀ ਜਿਹੜਾ ਗੁਰੂ ਆ, ਗ੍ਰੰਥ ਸਾਹਿਬ ਆ, ਇਹੀ ਸੰਤ ਆ, ਇਹੀ ਗੁਰੂ ਆ, ਤੇ ਸਾਧ ਬ੍ਰਹਮ ਗਿਆਨੀ ਇਹੀ ਆ। ਹੁਣ ਜੇ ਆਪਾਂ ਇਹ ਸੋਚੀਏ ਵੀ ਜੇ ਸਾਧ ਸੰਤ ਬ੍ਰਹਮ ਗਿਆਨੀ ਗੁਰੂ ਆ, ਤੇ ਆਪਾਂ ਫਿਰ ਉਹ ਨਾਮ ਜਪੀਏ ਉਸਦਾ, ਤੇ ਫਿਰ ਉਹਨਾਂ ਦੇ ਮੁਤਾਬਕ ਤਾਂ ਇਹ ਹੋ ਗਿਆ ਵੀ ਗੁਰੂ ਸਾਹਿਬ ਸਾਹਿਬ ਤੁਸੀਂ ਆ ਕੇ ਮੱਥੇ ਟੇਕੀ ਚੱਲੋ, ਮਿਲਣਾ ਤੁਹਾਨੂੰ ਇੱਥੋਂ ਕੁਛ ਨਹੀਂ ਹੈ ਜੀ। ਹੁਣ ਇਹ ਹੈਗਾ ਆਪਣਾ ਸ਼ਬਦ ਗੁਰੂ। ਕੋ ਗੁਰੂ ਨਾਨਕ ਦੇਵ ਜੀ ਨੇ ਵੀ ਸਿੱਧਾਂ ਨਾਲ ਜਦੋਂ ਵਾਰਤਾ ਹੋਈ ਸੀ ਉਦੋਂ ਇਹ ਆਖਿਆ ਸ਼ਬਦ ਗੁਰੂ ਸੁਰਤ ਤਨ ਚੇਲਾ। ਇਹ ਆਪਣਾ ਹੈਗਾ ਸ਼ਬਦ ਗੁਰੂ। ਹੁਣ ਜੇ ਆਪਾਂ ਸ਼ਬਦ ਗੁਰੂ ਨੂੰ ਛੱਡ ਕੇ ਹੋਰ ਕਿਸੇ ਪਾਸੇ ਜਾਵਾਂਗੇ, ਮੜੀਆਂ ਮਸਾਣੀਆਂ 'ਤੇ ਜਾਵਾਂਗੇ, ਫੇਰ ਤਾਂ ਅਸੀਂ ਦੂਜੇ ਰਾਹ 'ਤੇ ਹੋਏ ਚੱਲੇ। ਫਿਰ ਉੱਧਰ ਜਿਹੜੇ ਮੜੀ ਮਸਾਣੀਆਂ 'ਤੇ ਬੈਠੇ ਨੇ, ਅਸੀਂ ਉਹਨਾਂ ਨੂੰ ਕਹਿ ਸਕਦੇ ਵੀ ਦੇਹ ਨੂੰ ਨਾ ਮੰਨੋ। ਪਰ ਜਿਹੜਾ ਗੁਰੂ ਗ੍ਰੰਥ ਸਾਹਿਬ ਆ, ਉਹਦੇ ਵਿੱਚੋਂ ਜਿਹਨੇ ਪਰਮਾਤਮਾ ਨੇ ਕਿਰਪਾ ਕਰਤੀ, ਜਿਹਦੇ 'ਤੇ ਜਿਹੜਾ ਪਰਮਾਤਮਾ ਨੇ ਜਿਹਦੇ ਕਿਰਪਾ ਕੀਤੀ, ਉਸ ਨੇ ਸੰਤ ਬ੍ਰਹਮ ਗਿਆਨੀ ਸਾਧੂ ਬਣਨਾ ਵਾ। ਆਪਣਾ ਹੁਣ ਸੁਖਮਨੀ ਸਾਹਿਬ ਵਿੱਚ ਰੋਜ਼ ਕਰਦੇ ਨੇ ਇਹ ਪਾਠ ਵੀ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਹਿ ਮਿਟਾਵੋ। ਉਹ ਜਿਹੜਾ ਹੁਣ ਸਿਮਰਨ ਆ, ਸਿਮਰਨ ਕਰਨ ਦੇ ਨਾਲ ਹੀ ਉਹ 'ਚ ਸਾਧੂ ਦੀ ਇੱਕ ਅਸ਼ਟਪਦੀ ਆਉਂਦੀ ਆ, ਸੰਤ ਦੀ ਆਉਂਦੀ ਆ, ਬ੍ਰਹਮ ਗਿਆਨੀ ਦੀ ਆਉਂਦੀ ਆ। ਜੇ ਆਪਾਂ ਗੁਰੂ ਤੋਂ ਗਿਆਨ ਲੈ ਕੇ ਉਸ ਨੂੰ ਪੜ੍ਹ ਕੇ ਸਿੱਖਿਆ ਲੈ ਕੇ ਕੁਛ ਪ੍ਰਾਪਤ ਹੀ ਨਹੀਂ ਕਰਨਾ, ਫਿਰ ਆਪਾਂ ਨੂੰ ਫਾਇਦਾ ਕੀ ਹੋਇਆ ਉਸਦਾ? ਆਪਾਂ ਕਿਤੇ ਵੀ ਕੰਮ ਕਰਨ ਜਾਂਦੇ ਹਾਂ, ਕੋਈ ਮਜ਼ਦੂਰ ਆਪਣੇ ਕੋਲ ਦਿਹਾੜੀ ਲਾਉਂਦਾ ਵਾ, ਆਪਾਂ ਜਾ ਕੇ ਕਿਸੇ ਨੌਕਰੀ ਕਰਦੇ ਹਾਂ, ਜਦੋਂ ਆਪਾਂ ਨੂੰ ਹੁਣ ਪਤਾ ਵਾ ਵੀ ਇਹ ਤਾਂ ਯਾਰ ਆਪਾਂ ਸਾਰਾ ਦਿਨ ਕੰਮ ਕਰਨਾ, ਮਿਲਣਾ ਤਾਂ ਕੁਛ ਹੈ ਨਹੀਂ, ਫਿਰ ਆਪਾਂ ਉੱਥੇ ਕੰਮ ਕਰਾਂਗੇ? ਹਾਂਜੀ, ਇੱਦਾਂ ਹੀ ਆ। ਜੇ ਆਪਾਂ ਹੁਣ ਗੁਰੂ ਕੋਲੇ ਗਏ ਹਾਂ, ਹੁਣ ਗੁਰੂ ਨੇ ਜਿਹਦੇ ਕਿਰਪਾ ਕਰਤੀ, ਤੇ ਕਹਿੰਦੇ ਜਿਨ ਮਸਤਕ ਧੁਰ ਹਰ ਲਿਖਿਆ ਤੈਨੂੰ ਸਤਿਗੁਰੂ ਮਿਲਿਆ ਰਾਮ ਰਾਜੇ। ਜਿਹਦੇ ਧੁਰੋਂ ਤੋਂ ਮੱਥੇ ਦੇ ਉੱਤੇ ਲਿਖਿਆ ਹੋਇਆ ਵੀ ਇਹਨੇ ਸੰਤ ਬਣਨਾ, ਇਹਨੂੰ ਪ੍ਰਾਪਤੀ ਹੋਣੀ ਆ, ਉਹ ਸੰਤ ਬਣਨਾ ਜਿਹਦੇ ਕਿਰਪਾ ਹੋ ਗਈ ਪਰਮਾਤਮਾ ਦੀ। ਹੁਣ ਉਹ ਸੰਤ ਜਿਹੜਾ ਵਾ ਉਹ ਬ੍ਰਹਮਗਿਆਨੀ ਜਿਹੜਾ ਬਣ ਗਿਆ, ਜਿਹਨੇ ਉਸ ਦੀ ਸੰਗਤ ਕੀਤੀ ਆ, ਜਦੋਂ ਉਸ ਨੇ ਨਾਮ ਦਿੱਤਾ ਇਹ ਜਪਣ ਵਾਸਤੇ, ਉਹ ਆਪਣਾ ਪ੍ਰਵਾਨ ਹੋਣਾ ਵਾ ਫਿਰ ਉਹ।
ਹਾਂਜੀ।
ਹੁਣ ਇਹ ਤਾਂ ਇਹ ਕਹਿੰਦੇ ਨੇ ਬਈ ਪੰਜ ਪਿਆਰੇ ਨਾਮ ਦਿੰਦੇ ਨੇ। ਹੁਣ ਠੀਕ ਆ, ਪੰਜ ਪਿਆਰੇ ਨਾਮ ਦਿੰਦੇ ਨੇ, ਇਹ ਆਪਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਰੀਤ ਚਲਾਈ ਆ ਵੀ ਆਪਾਂ ਨੂੰ ਇਸ ਵਿੱਚ ਦਾਖਲਾ ਮਿਲਦਾ ਵਾ। ਉਹ ਕਰਕੇ ਅੰਮ੍ਰਿਤ ਛਕ ਕੇ ਆਪਾਂ ਗੁਰੂ ਘਰ ਦੇ ਵਿੱਚ ਦਾਖਲ ਹੁੰਦੇ ਹਾਂ, ਜਿੱਦਾਂ ਆਪਾਂ ਸਕੂਲ ਦੇ ਵਿੱਚ ਦਾਖਲ ਕਰਦੇ ਹਾਂ ਬੱਚਿਆਂ ਨੂੰ, ਇੱਦਾਂ ਹੀ ਆਪਾਂ ਨੂੰ ਇਹ ਦਾਖਲਾ ਮਿਲਿਆ ਵਾ ਪਰਮਾਤਮਾ ਦੇ ਘਰ ਦੇ ਵਿੱਚ। ਅਤੇ ਜੇ ਹੁਣ ਆਪਾਂ ਇਹ ਸੋਚੀਏ ਵੀ ਹੁਣ ਆਪਾਂ ਦਾਖਲਾ ਲੈ ਲਿਆ, ਹੁਣ ਤਾਂ ਪੜ੍ਹਨ ਦੀ ਲੋੜ ਹੀ ਨਹੀਂ, ਕੁਛ ਕਰਨ ਦੀ ਲੋੜ ਹੀ ਨਹੀਂ ਹੈ ਜੀ। ਅਤੇ ਉਹਦੇ ਵਿੱਚ ਕਹਿੰਦੇ ਨੇ ਜੀ ਪੰਜਾਂ ਬਾਣੀ ਦਾ ਪਾਠ ਕਰੋ, ਰਹਿਰਾਸ ਦਾ ਪਾਠ ਕਰੋ, ਕੀਰਤਨ ਸੋਹਿਲੇ ਦਾ ਪਾਠ ਕਰੋ। ਹੁਣ ਜਿਹੜਾ ਬੱਚਾ ਸਕੂਲ ਵਿੱਚ ਪੜ੍ਹਾਈ ਕਰਦਾ, ਉਹਨੂੰ ਊੜਾ ਆੜਾ ਜਾਂ ਏ ਬੀ ਸੀ ਸਿਖਾਉਂਦੇ ਨੇ ਉਸਨੂੰ। ਜੇ ਹੁਣ ਸਾਰੀ ਉਮਰ ਉਹ ਉਸੇ ਏ ਬੀ ਸੀ ਦੇ ਉੱਤੇ ਲੱਗਿਆ ਰਹੇ ਜਾਂ ਊੜੇ ਆੜੇ 'ਤੇ ਲੱਗਿਆ ਰਹੇ, ਫਿਰ ਉਹਨੂੰ ਕੋਈ ਭਲਾ ਕਹੂ? ਹੁਣ ਜਿਹੜੀ ਆਪਣੀ ਇਹ ਸੀਗੀ ਪੰਜਾਂ ਬਾਣੀਆਂ ਦਾ ਪਾਠ ਕਰਨਾ, ਇਹ ਸੀਗਾ ਸਕੂਲ 'ਚ ਸਿੱਖਿਆ ਲੈਣੀ ਆ ਆਪਾਂ ਵੀ ਇਹ ਸ਼ੁਰੂ 'ਚ ਆਪਾਂ ਲੱਗਣਾ ਵਾ ਉੱਥੇ। ਜਿੱਦਾਂ ਨਰਸਰੀ ਐਲ ਕੇ ਜੀ 'ਚ ਬੱਚਾ ਜਾਂਦਾ ਵਾ, ਇੱਦਾਂ ਹੀ ਜਾਂਦਾ ਵਾ ਉੱਥੇ, ਉਹ ਪੜ੍ਹਾਉਂਦੇ ਆ ਪਹਿਲਾਂ, ਇਹ ਇਹ ਸ਼ੁਰੂ ਕਰਨ ਵਾਸਤੇ ਆ ਇਹ। ਅਤੇ ਜੇ ਆਪਾਂ ਸਾਰੀ ਉਮਰ ਉੱਥੇ ਹੀ ਬੈਠੇ ਰਹੀਏ, ਫਿਰ ਤਾਂ ਕਿਸੇ ਮੁਕਾਮ 'ਤੇ ਪਹੁੰਚ ਨਹੀਂ ਸਕਦੇ। ਹੁਣ ਜੇ ਆਪਾਂ ਕੋਠੇ 'ਤੇ ਚੜ੍ਹਨਾ ਵਾ, ਜੇ ਆਪਾਂ ਪਹਿਲੀ ਪੌੜੀ 'ਤੇ ਚੜ੍ਹ ਕੇ ਕੋਠੇ ਕੰਨੀ ਦੇਖੀ ਜਾਈਏ ਵੀ ਅਸੀਂ ਕੋਠੇ 'ਤੇ ਪਹੁੰਚ ਗਏ ਖਿਆਲਾਂ ਨਾਲ ਹੀ, ਉਹ ਕੋਠੇ 'ਤੇ ਨਹੀਂ ਪਹੁੰਚਿਆ ਜਾਂਦਾ। ਹਾਂਜੀ, ਇਸੇ ਤਰ੍ਹਾਂ ਹੀ ਜਿਹੜਾ ਆਪਣਾ ਗੁਰੂ ਦਾ ਗਿਆਨ ਆ, ਉਹ ਗਿਆਨ ਲੈ ਕੇ ਉਹ ਸਿਮਰਨ ਕਨੀ ਜੁੜਨਾ ਜਿਹੜਾ, ਅਤੇ ਉਹ ਸਿਮਰਨ ਨਾਲ ਜੁੜਨਾ ਹੀ ਅਸਲੀ ਰਹਿਰਾਸ ਆ ਉਹ।
ਹਾਂਜੀ।
ਹੈ। ਅਤੇ ਹੁਣ ਜਿੰਨਾ ਕਰਮ ਧਰਮ ਪਖੰਡ ਜੋ ਜੀਤੇ ਜਮ ਜਗਾਤੀ ਲੁੱਟੇ, ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਚ ਛੁੱਟੇ। ਹੁਣ ਨਿਰਵਾਣ ਕੀਰਤਨ ਕੀ ਆ? ਆਪਾਂ ਕੀਰਤਨ ਕੋਈ ਢੋਲਕੀ ਛੈਣੇ ਲੈ ਕੇ ਤਾਂ ਸਾਰੀ ਉਮਰ ਕਰ ਨਹੀਂ ਸਕਦੇ। ਆਪਣੇ ਤਨ ਨਾਲ ਜੋ ਪਰਮਾਤਮਾ ਦੀ ਉਸਤਤ ਕੀਤੀ ਆ, ਇਹੀ ਆਪਣੀ ਕੀਰਤ ਆ। ਇਹ ਆਪਣਾ ਰਸਤੇ ਦਾ ਖਰਚਾ ਵਾ ਜਿਹੜਾ ਆਪਾਂ ਨੂੰ ਅੱਗੇ ਪ੍ਰਵਾਨ ਹੋਣਾ।
ਹਾਂਜੀ।
ਹੁਣ ਆਪਣੇ ਨਾਲ ਜਾਣਾ ਕੀ ਹੈ ਇੱਥੋਂ? ਆਪਣੇ ਦੁੱਖ ਸੁੱਖ ਜਾਣੇ ਨੇ ਜਾਂ ਆਪਣਾ ਕੀਤਾ ਹੋਇਆ ਸਿਮਰਨ ਆਪਣੇ ਨਾਲ ਜਾਣਾ। ਹੁਣ ਜੇ ਸਿਮਰਨ ਕੀਤਾ ਹੋਇਆ ਆਪਾਂ ਇੱਥੇ, ਤਾਂ ਆਪਣੇ ਅੱਗੇ ਵੀ ਪੁੱਛਗਿੱਛ ਹੋਊਗੀ।
ਜਿੱਦਾਂ ਆਪਾਂ ਇੱਕ ਲੜਕੀ ਨੂੰ ਵਿਆਹੁੰਦੇ ਹਾਂ, ਜੇ ਉਹਨੇ ਕੰਮਕਾਜ ਸਿੱਖੇ ਹੋਏ ਨੇ, ਸਹੁਰੇ ਘਰ ਉਸ ਦੀ ਪੁੱਛ ਗਿੱਛ ਹੁੰਦੀ ਹੈ ਵੀ ਐ ਸਭ ਕੁਛ ਆਉਂਦਾ ਇਸ ਨੂੰ। ਇਸੇ ਤਰ੍ਹਾਂ ਹੀ ਜਦੋਂ ਆਪਾਂ ਇੱਥੋਂ ਜਾਣਾ ਲੋਕ ਚੋਂ, ਕਿ ਕਹਿੰਦਾ ਸਭਨਾ ਸਹੁਰੇ ਵੰਜਣਾ ਸਭ ਮੁਕਲਾਵਣ ਹਾਰ, ਵੀ ਜਿਹੜਾ ਲਾੜਾ ਵਾ ਅਸਲ ਵਿੱਚ ਉਹੀ ਹੈ ਗੁਰੂ। ਹਾਂਜੀ, ਅਤੇ ਬਾਕੀ ਸਾਰੇ ਜਿੰਨੇ ਆਪਣੇ ਦੁਨੀਆ ਦੇ ਲੋਕ ਨੇ, ਇਹ ਸਾਰੇ ਔਰਤਾਂ ਦੇ ਮੰਨਿਆ ਹੋਈਆਂ ਨੇ। ਜੇ ਹੁਣ ਆਪਾਂ ਉੱਥੇ ਜਾ ਕੇ ਪਰਮਾਤਮਾ ਦੇ ਘਰ ਵਿੱਚ ਜਾ ਕੇ ਕੁਛ ਕਰਾਂਗੇ, ਆਪਣਾ ਨਾਮ ਸਿਮਰਿਆ ਹੋਊਗਾ ਇੱਥੇ, ਤਾਂ ਹੀ ਆਪਾਂ ਨੂੰ ਉੱਥੇ ਕੁਛ ਮਿਲੂਗਾ ਨਾ। ਹੁਣ ਜੇ ਆਪਾਂ ਆਖੀਏ ਵੀ ਰਸਤੇ ਦੇ ਖਰਚੇ ਦੀ ਕੀ ਲੋੜ ਆ, ਪਰ ਰਸਤੇ ਦੇ ਖਰਚੇ ਦੀ ਹੁਣ ਆਮ ਤਾਂ ਜਿਹੜੇ ਨਾ ਮੰਨਣ ਵਾਲੇ ਤਾਂ ਇਹੀ ਕਹਿੰਦੇ ਨੇ ਕੀ ਲੋੜ ਆ ਜੀ। ਅਸੀਂ ਇਹ ਵੀ ਕਹਿੰਦੇ ਸੁਣੇ ਨੇ ਜਿਹੜੇ ਨਾ ਮੰਨਣ ਵਾਲੇ ਨੇ ਵੀ ਜਿੱਥੇ ਐਡੇ ਮੋਟੇ ਮੋਟੇ ਗ੍ਰੰਥ ਹੀ ਨਿਕਲ ਜਾਣਗੇ, ਅਸੀਂ ਵੀ ਉਹਨਾਂ ਦੇ ਮਗਰ ਨਿਕਲ ਜਾਵਾਂਗੇ। ਇਹ ਵੀ ਸਾਨੂੰ ਬੰਦਿਆਂ ਨੇ ਆਖਿਆ ਹੋਇਆ ਇਹ ਗੱਲ। ਹੁਣ ਜੇ ਇੱਦਾਂ ਨਿਕਲਣ ਲੱਗਦਾ ਹੁੰਦਾ ਫਿਰ ਤਾਂ ਸਾਰਾ ਇੱਕ ਬੰਦਾ ਪਰ ਕੋਈ ਜਪ ਲੈਂਦਾ, ਜਿੰਨੇ ਘਰ ਦੇ ਜੀਅ ਸਾਰੇ ਪਾਰ ਹੋ ਜਾਂਦੇ। ਹੁਣ ਜੇ ਆਪਾਂ ਪ੍ਰਸ਼ਾਦਾ ਛਕਦੇ ਹਾਂ, ਆਪਾਂ ਪ੍ਰਸ਼ਾਦਾ ਛਕਦੇ ਹਾਂ, ਉਹ ਆਪਾਂ ਨੂੰ ਹੀ ਅਸਰ ਕਰਦਾ ਵਾ, ਬਾਕੀ ਜੀਆਂ ਨੂੰ ਨਹੀਂ ਕਰਦਾ। ਇਸ ਤਰ੍ਹਾਂ ਹੀ ਜਿਹੜਾ ਆਪਣਾ ਨਾਮ ਜਪਿਆ ਹੋਇਆ, ਜਿਹੜਾ ਆਪਾਂ ਸਿਮਰਨ ਕੀਤਾ ਹੋਇਆ, ਉਹ ਆਪਣੇ ਨਾਲ ਅੱਗੇ ਜਾਣਾ ਵਾ। ਇਹ ਜਿਹੜੀ ਪਰਮਾਤਮਾ ਦੀ ਕੀਰਤੀ ਆ, ਸਿਮਰਨ ਆ, ਇਹ ਅਸਲ ਵਿੱਚ ਪਰਮਾਤਮਾ ਦੀ ਕੀਰਤੀ ਆ, ਇਹੀ ਆਪਣੇ ਨਾਲ ਜਾਣੀ ਆ। ਅਤੇ ਇਸੇ ਤੋਂ ਹੀ ਆਪਾਂ ਨਾਮ ਜਪ ਕੇ ਸਿਮਰਨ ਕਰਕੇ ਅਤੇ ਇਸ ਭਵਜਲ ਤੋਂ ਪਾਰ ਹੋਣਾ, ਇਹ ਦੁੱਖਾਂ ਸੁੱਖਾਂ ਤੋਂ ਵੀ ਦੂਰ ਹੋਣ, ਇਹਨਾਂ ਦੁੱਖਾਂ ਸੁੱਖਾਂ ਨੂੰ ਵੀ ਦੂਰ ਕਰਨਾ ਵਾ। ਅਤੇ ਅੱਗੇ ਜਿਹੜੇ ਚੁਰਾਸੀ ਆ, ਜਨਮ ਮਰਨਾ, ਉਹਨੂੰ ਵੀ ਬਚਾਉਣਾ ਵਾ। ਇਸ ਲਈ ਜਾਂ ਤਾਂ ਪਰਮਾਤਮਾ ਸਿੱਧੀ ਕਿਰਪਾ ਕਰਦੇ ਕਿਸੇ 'ਤੇ, ਉਹ ਨਾਮ ਜਪੇ, ਨਹੀਂ ਪੂਰਨ ਸੰਤ ਬ੍ਰਹਮ ਗਿਆਨੀ ਦੀ ਸੰਗਤ ਕਰੋ। ਉਹ ਪਰ ਉਹ ਲੱਭੋ ਕਿਹੜਾ ਜਿਹਨੇ ਪਰਮਾਤਮਾ ਦਾ ਨਾਮ ਜਿਹਨੂੰ ਮਿਲਿਆ ਹੋਇਆ, ਜਿਹਨੇ ਸਿਮਰਨ ਨਾਲ ਜੁੜਿਆ ਹੋਇਆ ਬੰਦਾ ਸਵਾਸ ਸਵਾਸ, ਉਸ ਦੀ ਸੰਗਤ ਕਰਕੇ ਆਪਾਂ ਇਸ ਭਵ ਸਾਗਰ ਤੋਂ ਪਾਰ ਸਕ ਹੋ ਸਕਦੇ ਹਾਂ ਅਤੇ ਇਸ ਇਸੋਂ ਜੀਵਨ ਤੋਂ ਮੁਕਤ ਹੋ ਸਕਦੇ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।